ਫਾਈਨੈਂਸ਼ੀਅਲ ਈਅਰ ਦੋ ਹਜ਼ਾਰ ਤੇਈ ਚੌਵੀ ਵਿੱਚ ਆਰਬੀਆਈ ਨੂੰ ਤਿੰਨ ਪੁਆਇੰਟ ਪਚੱਤਰ ਲੱਖ ਕਰੋੜ ਤੋਂ ਚਾਰ ਲੱਖ ਕਰੋੜ ਰੁਪਏ ਦੀ ਕਮਾਈ ਹੋਣ ਦਾ ਅਨੁਮਾਨ ਹੈ। ਬੈਂਕਾਂ ਦੇ ਵਧੀਆ ਪ੍ਰਦਰਸ਼ਨ ਦੇ ਚੱਲਦੇ ਆਰਬੀਆਈ ਨੇ ਗਵਰਨਰ ਸ਼ਕਤੀਕਾਂਤ ਦਾਸ ਦੀ ਪ੍ਰਧਾਨਗੀ ਵਿੱਚ ਕੇਂਦਰ ਸਰਕਾਰ ਨੂੰ ਦੋ ਪੁਆਇੰਟ ਗਿਆਰਾਂ ਲੱਖ ਕਰੋੜ ਲਾਭੰਸ਼ ਦੇਣ ਦਾ ਫੈਸਲਾ ਕੀਤਾ ਹੈ, ਜੋ ਕਿ ਹੁਣ ਤੱਕ ਦਾ ਸਭ ਤੋਂ ਵੱਡਾ ਲਾਭੰਸ਼ ਹੈ। ਕੇਂਦਰ ਸਰਕਾਰ ਨੇ ਫਾਈਨੈਂਸ਼ੀਅਲ ਈਅਰ ਦੋ ਹਜ਼ਾਰ ਚੌਵੀ ਲਈ ਇੱਕ ਪੁਆਇੰਟ ਜ਼ੀਰੋ ਚਾਰ ਲੱਖ ਕਰੋੜ ਦਾ ਟੀਚਾ ਨਿਰਧਾਰਤ ਕੀਤਾ ਸੀ। ਇਹ ਲਾਭੰਸ਼ ਜੋ ਆਰਬੀਆਈ ਨੇ ਦਿੱਤਾ ਹੈ, ਕੇਂਦਰ ਸਰਕਾਰ ਦੇ ਟੀਚੇ ਤੋਂ ਇੱਕ ਸੌ ਦੋ ਪਰਸੈਂਟ ਜ਼ਿਆਦਾ ਹੈ। ਵਿਸ਼ਵ ਭਰ ਦੇ ਅਨਿਸ਼ਚਿਤਤਾ ਤੇ ਉਤਰਾਅ ਚੜ੍ਹਾਅ ਵਾਲੇ ਆਰਥਿਕ ਮਾਹੌਲ ਵਿੱਚ ਵੀ ਆਰਬੀਆਈ ਨੇ ਸ਼ਾਨਦਾਰ ਢੰਗ ਨਾਲ ਆਪਣੇ ਪੱਖ ਵਿੱਚ ਆਰਥਿਕ ਲਾਭ ਉਠਾਏ ਹਨ। ਆਰਬੀਆਈ ਦੁਆਰਾ ਦਿੱਤੇ ਜਾ ਰਹੇ ਵੱਡੇ ਲਾਭੰਸ਼ ਨਾਲ ਰਾਜਕੋਸ਼ੀ ਘਾਟੇ ਵਿੱਚ ਤੀਹ ਤੋਂ ਚਾਲੀ ਬੇਸਿਸ ਪੁਆਇੰਟ ਦੀ ਕਮੀ ਆ ਸਕਦੀ ਹੈ, ਜੋ ਕਿ ਦੋ ਹਜ਼ਾਰ ਚੌਵੀ ਪੱਚੀ ਲਈ ਅੰਤਰਿਮ ਬਜਟ ਵਿੱਚ ਜੀਡੀਪੀ ਦਾ ਪੰਜ ਪੁਆਇੰਟ ਇੱਕ ਪਰਸੈਂਟ ਟੀਚਾ ਰੱਖਿਆ ਗਿਆ ਹੈ। ਬਿਮਲ ਜੈਨ ਦੀ ਪ੍ਰਧਾਨਗੀ ਵਾਲੀ ਕਮੇਟੀ ਦੀ ਈਸੀਐਫ ਦੀ ਕੀਤੀ ਸਿਫਾਰਿਸ਼ ਦੇ ਆਧਾਰ ਤੇ ਆਰਬੀਆਈ ਵੱਲੋਂ ਵੱਡਾ ਲਾਭੰਸ਼ ਕੇਂਦਰ ਨੂੰ ਦਿੱਤਾ ਗਿਆ ਹੈ। ਵਿਦੇਸ਼ੀ ਨਿਵੇਸ਼ ਦੀ ਆਰਬੀਆਈ ਲਾਭੰਸ਼ ਵਿੱਚ ਅਹਿਮ ਭੂਮਿਕਾ ਰਹੀ ਹੈ। ਸੱਠ ਤੋਂ ਸੱਤਰ ਪਰਸੈਂਟ ਰੈਵਨਿਊ ਵਿਦੇਸ਼ੀ ਨਿਵੇਸ਼ ਤੋਂ ਆਉਣ ਨਾਲ ਸਰਕਾਰ ਦੀ ਉਧਾਰੀ ਵਿੱਚ ਇੱਕ ਲੱਖ ਕਰੋੜ ਰੁਪਏ ਦੀ ਕਮੀ ਆਵੇਗੀ। ਸਰਕਾਰ ਦਾ ਪੂੰਜੀਗਤ ਖਰਚ ਆਉਣ ਵਾਲੇ ਸਮੇਂ ਵਿੱਚ ਵਧਣ ਦੀ ਉਮੀਦ ਹੈ। ਸ਼ੇਅਰ ਬਾਜ਼ਾਰ ਵਿੱਚ ਵੀ ਇਹ ਸਕਾਰਾਤਮਕ ਸਾਬਿਤ ਹੋ ਸਕਦਾ ਹੈ। ਇੰਨਾ ਵੱਡਾ ਲਾਭੰਸ਼ ਮਿਲਣ ਕਰਕੇ ਸਰਕਾਰ ਵੱਲੋਂ ਵੱਖ-ਵੱਖ ਤਰ੍ਹਾਂ ਦੀਆਂ ਲੋਕ ਭਲਾਈ ਸਕੀਮਾਂ ਚਲਾਉਣ ਵਿੱਚ ਸਰਕਾਰ ਨੂੰ ਮਦਦ ਮਿਲ ਸਕਦੀ ਹੈ। ਦੋ ਹਜ਼ਾਰ ਚੌਵੀ ਵਿੱਚ ਲੋਕ ਸਭਾ ਚੋਣਾਂ ਤੋਂ ਬਾਅਦ ਜੋ ਵੀ ਨਵੀਂ ਸਰਕਾਰ ਚੁਣ ਕੇ ਆਵੇਗੀ, ਉਸ ਨੂੰ ਇੰਨਾ ਵੱਡਾ ਲਾਭੰਸ਼ ਆਉਣ ਕਰਕੇ ਆਰਥਿਕ ਨੀਤੀਆਂ ਬਣਾਉਣ ਵਿੱਚ ਵੀ ਕਾਫੀ ਮਦਦ ਮਿਲ ਸਕੇਗੀ।